ਕਿਤੇ ਬੁੱਢਾ ਬੁੱਢਾ ਕਿਸਾਂ।
ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਨਥਾਣਾ। ਤੇ ਇਹਦੇ ਵਿੱਚ ਸਾਹਮਣੇ ਤੁਹਾਨੂੰ ਜਿਹੜਾ ਆਹ ਕੱਟਾ ਨਜ਼ਰ ਆਉਂਦਾ, ਇਹ ਬਾਈ ਨੇ ਸੇਲ ਕਰਨਾ। ਤੇ ਇਹ ਸੂਰਜ ਬੁੱਲ ਦਾ ਆ ਗਿਆ, ਜਿਹੜਾ ਡਾਕਟਰ ਬਲਜਿੰਦਰ ਕੋਲੇ ਸੀ ਤੇ ਬੀਬੋ ਬੁੱਲ ਦਾ ਉਹ ਸੀਗਾ ਬੱਚਾ। ਤੇ ਇਹਦੀ ਉਮਰ 1 ਸਾਲ ਤੇ 10 ਕੁ ਮਹੀਨਿਆਂ ਦੀ ਹੋ ਗਈ ਇਸ ਟਾਈਮ। ਬਾਕੀ ਤੁਸੀਂ ਦੰਦ ਵਗੈਰਾ ਵੀ ਦੇਖ ਲਿਓ ਇਹਦੇ। 1 ਸਾਲ ਤੇ 10 ਮਹੀਨੇ ਦੀ ਉਮਰ ਹੋ ਗਈ ਇਹਦੀ ਤੇ ਸੂਰਜ ਬੁੱਲ ਦਾ ਇਹ ਬੱਚਾ ਆ ਗਿਆ। ਤੇ ਜਿਹੜੀ ਆਹ ਝੋਟੀ ਆ, ਇਹ ਮਤਲਬ ਇਹਦੇ ਪਹਿਲੇ ਸੂਏ ਦਾ ਇਹ ਕੱਟਾ ਗਾ, ਐਤਕੀ ਦੂਜੇ ਸੂਏ ਸੂਈ ਵੀ ਆ ਤੇ ਚੰਗੇ ਕੱਦ ਕਾਠ ਦੀ ਆ ਗਈ। ਇਹ ਸਿਕੰਦਰ ਬੁੱਲ ਦੀ, ਬਾਈ ਕਹਿੰਦਾ ਸਿਕੰਦਰ ਬੁੱਲ ਦੀ ਆ ਇਹ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ। ਇਹਨਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਦਾ 13-14 ਲੀਟਰ ਦਾ ਰਿਕਾਰਡ ਹੈ ਤੇ ਦੂਜੇ ਸੂਏ ਹਜੇ ਇਹਨੇ ਹੁਣ ਬੱਚਾ ਦਿੱਤਾ, ਬਾਕੀ ਹਜੇ ਦੁੱਧ 'ਤੇ ਆਈ ਨਹੀਂ। 12-13 ਲੀਟਰ ਦੁੱਧ ਇਸ ਟਾਈਮ ਵੀ ਤਿਆਰ ਹੋ ਗਿਆ, ਥੋੜ੍ਹੇ ਦਿਨ ਹੋਏ ਆ ਸੂਈ ਨੂੰ। ਤੇ ਚੰਗੇ ਕੱਦ ਦੀ ਝੋਟੀ ਆ ਗਈ ਤੇ ਐਤਕੀ ਦੂਜਾ ਸੂਆ ਸੂਈ ਆ। ਤੇ ਬਾਕੀ ਜਿਹੜਾ ਕੱਟਾ ਹੈਗਾ ਉਹ ਵੀ ਪੂਰਾ ਕੱਦ ਕਰੀ ਬੈਠਾ ਤੇ ਹਜੇ ਇਹਨੇ ਕੱਦ ਸਾਲ ਸਵਾ ਸਾਲ ਹਜੇ ਹੋਰ ਵੀ ਕੱਦ ਕਰੂਗਾ। ਬਾਕੀ ਆਪਾਂ ਤੋਰ ਕੇ ਦਿਖਾਉਂਦੇ ਹਾਂ। ਬਹੁਤ ਸੋਹਣੇ ਢਾਂਚੇ ਦਾ, ਮੱਝ ਦੇ ਹਿਸਾਬ ਨਾਲ ਦੇਖ ਲਓ, ਚੰਗੇ ਕੱਦ ਦੀ ਮੱਝ ਹੈ ਤੇ ਚੰਗੇ ਕੱਦ ਦੇ ਹੀ ਹੈਗੇ ਕੱਟਾ ਹੋ ਗਿਆ। ਬਾਕੀ ਤੁਸੀਂ ਇਹਦੀ ਕੁਆਲਿਟੀ ਚੈੱਕ ਕਰ ਲਓ ਤੇ ਬਹੁਤ ਸੰਭਿਆ ਪਲਿਆ, ਟੌਪ ਦੀ ਕੁਆਲਿਟੀ ਆ ਤੇ ਇਹਦੀ ਮਾਂ ਵੀ ਪੂਰੇ ਟੌਪ ਦੀ ਆ, ਚੰਗੇ ਕੱਦ ਕਾਠ ਦੀ ਹੈਗੀ, ਵੱਡਾ ਕੱਦ ਆ ਇਹਦੀ ਮਾਂ ਦਾ ਪੂਰਾ। ਤੇ ਇਹਨੇ ਹਜੇ ਕੱਦ ਕਰਨਾ 1 ਸਾਲ ਤੇ ਬਾਈ ਕਹਿੰਦੇ 10 ਮਹੀਨਿਆਂ ਦਾ ਇਹ ਹੋ ਗਿਆ। ਚੰਗਾ ਰਿਕਾਰਡ ਇਹਦੀ ਮਾਂ ਦਾ ਦੁੱਧ ਦਾ। ਤੇ ਬਾਕੀ ਤੁਹਾਨੂੰ
ਚਲਾ ਕਹਿ ਦੇ।
ਜਿਹੜੀ ਇਹਦੀ ਨਾਨੀ ਸੀਗੀ, ਮਤਲਬ ਆਹ ਝੋਟੀ ਦੀ ਮਾਂ ਸੀ ਤੇ ਉਹਦਾ ਕਹਿੰਦੇ ਵੀ 16 ਲੀਟਰ ਦਾ ਜਿਹੜਾ ਦੁੱਧ ਦਾ ਰਿਕਾਰਡ ਸੀਗਾ। ਤੇ ਇਸ ਟਾਈਮ ਜਿਹੜੀ ਇਹਦੀ ਮਾਂ ਹੁਣ ਸੂਈ ਵੀ ਆ ਦੂਜੇ ਸੂਏ ਲਈ। ਤੇ ਇਹਦਾ ਰੇਟ ਰੱਖਤਾ ਬਾਈਆਂ ਨੇ 75,000 ਤੇ 70,000 ਰੁਪਈਏ ਦਾ ਮੌਕੇ 'ਤੇ ਹੋ ਜਾਊਗਾ, ਮਾਣ ਤਾਣ ਹੋ ਜਾਊਗਾ। ਬਾਕੀ 70,000 'ਚੋਂ ਵੀ ਮਾਣ ਤਾਣ ਤੁਹਾਡਾ ਕਰ ਦੇਣਗੇ। ਮੁੱਲ 75,000 ਰੱਖਿਆ ਤੇ 70 ਦਾ ਦੇ ਦੇਣਗੇ, ਬਾਕੀ ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇਹਦੀ ਨਾਨੀ ਦਾ ਦੁੱਧ ਸੀਗਾ ਜੀ 16 ਲੀਟਰ ਤੇ ਉਹ ਇਹਨਾਂ ਨੇ ਪਿਛਲੇ ਸਾਲ ਸੇਲ ਕਰਤੀ ਤੇ ਇਹਦੀ ਮਾਂ ਖੜੀ ਹੈ।